ਮੇਰਾ ਚੈਨਲ ਝੰਗ ਦੀ ਰਾਹ ਵੇਖਣ ਵਾਲੇ ਮੇਰੇ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਔਰ ਇਸ ਟਾਈਮ ਅਸੀਂ ਬੈਠੇ ਆਂ ਮੇਰੇ ਪਿੰਡ ਦਾ ਇਹ ਬੜਾ ਵਧੀਆ ਨਜ਼ਾਰਾ ਸ਼ਾਮਾਂ ਦਾ। ਔਰ ਇਹ ਬੈਠੇ ਨੇ ਮੇਰੇ ਪਿੰਡ ਦੇ ਪਤਵੰਤੇ ਸੱਜਣ। ਔਰ ਆਹ ਵਾ ਸਾਡੀ ਗਰਾਊਂਡ। ਹੈਂ? ਇਹ ਰਹੇ ਆ ਖੇਡ ਸਾਰੇ ਮੁੰਡੇ। ਔਰ ਇਹ ਸ਼ਾਮਾਂ ਦਾ ਵਕਤ ਆ। ਔਰ ਇਹ ਵੇਖੋ ਗਰਾਊਂਡ ਦੇ ਵਿੱਚ ਇੱਕ ਤੋਂ ਇੱਕ ਪਲੇਅਰ। ਔਰ ਇਹ ਜਿਹੜੇ ਪਲੇਅਰ ਨਿਕਲਦੇ ਆ, ਉਹ ਇਸ ਤਰ੍ਹਾਂ ਹੀ ਨਿਕਲਦੇ ਆ ਪਿੰਡਾਂ ਚੋਂ ਹੀ। ਜਿਸ ਤਰ੍ਹਾਂ ਉਹ ਪਾਕਿਸਤਾਨ ਦਾ ਨਿਕਲਿਆ ਵਾ ਮੁੰਡਾ, ਜਿਹਨੇ ਗੋਲਡ ਮੈਡਲ ਲਿਆਂਦਾ ਜੈਵਲਿਨ ਥਰੋ 'ਚ, ਉਹ ਪਿੰਡ ਤੋਂ ਹੀ ਉੱਠਿਆ। ਔਰ ਇਹ ਮੁੰਡੇ ਆ, ਇਹ ਹੁਣ ਉਹ ਖੁਰਾਕ ਨਹੀਂ ਰਹੀ ਪਹਿਲੋਂ ਵਾਲੀ ਜਿਹੜੀ ਕਿਸੇ ਟਾਈਮ ਹੁੰਦੀ ਸੀ। ਜੇ ਇਹਨਾਂ ਨੂੰ ਪ੍ਰੋਪਰ ਪੂਰੀ ਖੁਰਾਕ ਮਿਲੇ ਤੇ ਇਹ ਬਰਗਰਾਂ ਬੁਰਗਰਾਂ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਨ ਤੇ ਵਧੀਆ ਪਲੇਅਰ ਆਉਣ ਵਾਲੇ ਟਾਈਮ 'ਚ ਭਵਿੱਖ ਦੇ ਸਾਬਤ ਹੋ ਸਕਦੇ ਆ। ਔਰ ਮੇਰੀ ਸਾਂਝ ਆ ਤੁਹਾਡੇ ਨਾਲ, ਜਿੱਥੇ ਮੈਨੂੰ ਦੇਸ਼ ਵਿਦੇਸ਼ ਵੇਖ ਰਹੇ ਆ, ਇਹ ਗਰਾਊਂਡ ਦੀ। ਔਰ ਸਾਡੀ ਬੜੀ ਚਿਰਕੋਣੀ ਰੀਝ ਸੀ ਸਾਰੇ ਪਿੰਡ ਦੇ ਨੌਜਵਾਨਾਂ ਦੀ ਕਿ ਸਾਡੀ ਆਪਦੀ ਗਰਾਊਂਡ ਹੋਵੇ। ਔਰ ਗਰਾਊਂਡ ਦੇ ਆਲੇ ਦੁਆਲੇ ਦਰਖਤ ਵੀ ਬੜੇ ਸੋਹਣੇ ਲਾਏ ਆ, ਜਿਹੜੇ ਸਿੱਗੇ ਸਿੱਗੇ ਹੋਣਗੇ। ਕੋਈ ਹੋਰ ਵੀ ਫੁੱਲਦਾਰ ਫਲਦਾਰ ਦਰਖਤ ਇੱਥੇ ਲਿਆ ਕੇ ਲਾਵਾਂਗੇ। ਔਰ ਇਹ ਮੇਰੇ ਪਿੱਛੇ ਗੁਰਦੁਆਰਾ ਸਾਹਿਬ ਦੀ ਇਮਾਰਤ ਆ, ਇਹ ਪਾਣੀ ਦੀ ਟੈਂਕੀ ਆ, ਇਹ ਗਰਾਊਂਡ ਆ। ਔਰ ਜੇ ਇੱਥੋਂ ਦੂਰ ਨਿਗਾਹ ਮਾਰੀ ਜਾਵੇ ਤੇ ਕੈਰੋਂ ਪਿੰਡ ਸ਼ੁਰੂ ਹੋ ਜਾਂਦਾ, ਜਿੱਥੇ ਲਾਅ ਯੂਨੀਵਰਸਿਟੀ, ਗੁਰੂ ਤੇਗ ਬਹਾਦਰ ਯੂਨੀਵਰਸਿਟੀ ਦਾ ਨਿਰਮਾਣ ਹੋ ਰਿਹਾ। ਔਰ ਸ਼ਾਮਾਂ ਦਾ ਵਕਤ ਆ ਔਰ ਅਸੀਂ ਬੈਠੇ ਆ ਤੇ ਇਹ ਮੇਰੇ ਨਾਲ ਬੈਠੇ ਨੇ ਮੇਰੇ ਪਿੰਡ ਦੇ ਦੋਸਤ, ਬੜੇ ਹੋਣਹਾਰ ਨੇ ਔਰ ਵਧੀਆ ਬੁਲਾਰੇ ਆ ਔਰ ਪਿੰਡ ਦਾ ਵਧੀਆ ਸੋਚਣ ਵਾਲੇ। ਇਹਦੇ ਨਾਲ ਬੈਠਾ ਮੁੰਡਾ ਜਿਹੜਾ, ਤੇ ਹੈਲੋ ਕਰੋ, ਕੰਨ ਨੂੰ ਲਾਇਆ ਫੋਨ। ਤੇ ਸਾਰੇ ਹੀ ਮੁੰਡੇ, ਇਹਨਾਂ ਦੀ ਕਿਤੇ ਇੰਟਰੋਡਕਸ਼ਨ ਪਾਊਂਗਾ ਸਾਰੀ ਮੈਂ। ਔਰ ਇਹ ਬਹੁਤ ਵਧੀਆ ਨੇ ਸਾਰੇ ਮੁੰਡੇ। ਇਹ ਆ ਵੀ ਗਰਾਊਂਡ 'ਚ ਆਉਂਦੇ ਆ। ਔਰ ਇਹ ਮੈਂ ਤੇ ਗਰਾਊਂਡ ਦੇ ਵਿੱਚ ਵੀ ਨਹੀਂ ਗਿਆ ਤੇ ਮੈਨੂੰ ਸਾਈਡ ਤੇ ਬਹਿ ਕੇ ਪਸੀਨਾ ਆ ਗਿਆ ਮੁੰਡਿਆਂ ਨੂੰ ਖੇਡਦਿਆਂ ਵੇਖ ਕੇ। ਔਰ ਇਹੀ ਗਰਾਊਂਡ ਦਾ ਨਜ਼ਾਰਾ ਹੁੰਦਾ। ਤੇ ਆਹ ਇੱਕ ਵਾਰੀ ਮੈਂ ਫੇਰ ਕੈਮਰੇ ਨੂੰ ਘੁਮਾ ਰਿਹਾ ਗਰਾਊਂਡ ਵੱਲ। ਇਹ ਆ ਰਿਹਾ ਸਾਡਾ ਪਿੰਡ ਦਾ ਭਲਵਾਨ, ਜਿਹੜਾ ਬੱਚਿਆਂ ਨੂੰ ਪ੍ਰੇਰਦਾ, ਸਾਹਿਬ ਸਿੰਘ। ਤੇ ਹੱਥ ਲਾ ਓਏ। ਤੇ ਇਹ ਬੱਚੇ ਖੇਡ ਰਹੇ ਸਾਰੇ। ਔਰ ਇਹਨੂੰ ਚਾਹੀਦਾ ਵੀ ਵਿੱਚ ਜਾਵੇ ਤੇ ਗੋਲਾਂ ਤੇ ਖਲੋ ਰਹਿੰਦਾ।
ਦਰਸ਼ਕ ਆ ਸਾਰੇ। ਦਰਸ਼ਕ ਵੀ ਵੇਖਣ ਨੂੰ ਚਾਹੀਦੇ ਨਾ।
ਆਹ ਦਰਸ਼ਕ ਜਿਹੜੇ ਆ ਉਹ ਫੁੱਟਬਾਲ ਦੀ ਖੇਡ ਦਾ ਆਨੰਦ ਮਾਣਦੇ ਹੋਏ।
ਪਿੱਛੇ ਜਿਮ ਵੀ।
ਔਰ ਫੁੱਟਬਾਲ ਝੋਨੇ 'ਚ ਜਾ ਲੁਕਿਆ।
ਇੰਜੋਏ ਕਰ ਰਹੇ ਬੱਚੇ।
ਲੱਭਣ ਡਏ। ਔਰ ਇੰਨੀ ਕੁ ਮੇਰੀ ਸਾਂਝ ਜਿਹੜੀ ਮੈਂ ਤੁਹਾਡੇ ਨਾਲ ਪਾਈ ਸਾਰੇ ਦੋਸਤਾਂ ਨਾਲ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜਿਉਂਦੇ ਰਹੋ, ਵਸਦੇ ਰਹੋ।